Hello guys, welcome back my new vlog. ਤੇ ਮੇਰੇ ਵੱਲੋਂ ਸਾਰਿਆਂ ਨੂੰ, ਸਾਰੇ ਮੇਰੇ ਵੀਵਰਸ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਿਊ।
ਨਾਨਕ ਅੰਤ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹਿਵੰਤ ਦੁਆਰ ਸਗਲਾ ਬਨ ਹਰਾ, ਸੋਹਿਵੰਤ ਦੁਆਰ ਸਗਲਾ ਬਨ ਹਰਾ। ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ। ਸਤਨਾਮ ਪੜ ਮੰਤਰ ਸੁਣਾਇਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ, ਭਇਆ ਆਨੰਦ ਜਗਤ ਵਿੱਚ, ਕਲ ਤਾਰਨ ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ। ਹਿੰਦੂ ਮੁਸਲਮਾਨ ਨਿਵਾਇਆ, ਹਿੰਦੂ ਮੁਸਲਮਾਨ ਨਿਵਾਇਆ। ਸਤਨਾਮ ਦਾ ਚੱਕਰ ਫਿਰਾਇਆ, ਸਤਨਾਮ ਦਾ ਚੱਕਰ ਫਿਰਾਇਆ। ਸਤਨਾਮ ਸਤਨਾਮ, ਜਪੋ ਸਾਰੀ ਸੰਗਤ। ਸਤਨਾਮ ਸਤਨਾਮ ਸਤਨਾਮ। ਫਿਰ ਬਾਬਾ ਗਿਆ ਬਗਦਾਦ ਨੂੰ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ। ਦੇਖ ਪੀਰ ਪਿਆ ਹੈਰਾਨਾ, ਦੇਖ ਪੀਰ ਪਿਆ ਹੈਰਾਨਾ, ਦੇਖ ਪੀਰ।
ਤੇ ਗੇਟ ਤੇ ਲਾ ਦੇ। ਬਾਲੇ ਹੈ ਹੀ ਨਹੀਂ ਅਜੇ। ਉਹ ਲੈ ਤਾਂ ਪੁੱਠੇ ਦਾ ਕੰਮ ਕਰਦੇ ਆ ਤੁਸੀਂ।
ਯਾ ਸਟਾਰਟ ਵੀ ਹੋ ਗਈ। ਲੈ ਕੇ ਦੋ ਮੈਨੂੰ ਜਗਾ ਲੈਂਦੀ, ਦੋ ਮੈਨੂੰ ਜਗਾ ਲੈਂਦੀ, ਏਦਾਂ ਫੜ ਕੇ ਬਸ ਨਾ ਮੰਨੀ।
ਇਹ ਬਾਰਾਂ ਬਾਰਾਂ ਬਾਰਾਂ।
ਮੰਮੀ ਬਣਾ। ਬੈਠੀ ਬਹਿ ਜਾ।